ਸਮਾਪਹਿਲਾ ਕਮੇਟੀ ਕੀਤਾ ਕਿ ਪੰਜਾਬ ਦੇ ਭਗਵੰਤ ਮਾਨ ਸਰਕਾਰ ਦੇ ਹਾਲਾਤ ਵਿੱਚ ਅੱਜ ਮੇਰੇ ਕੋਲ ਇੱਕ ਕਨਫਰਮਡ ਖਬਰ ਹੈ ਬੜੀ ਛੇਤੀ ਇਹ ਸਾਰੀ ਚੀਜ਼ ਪਬਲਿਕ ਡੋਮੇਨ 'ਚ ਆਈ ਜਾਣੀ ਹੈ ਕਿ ਕਿਵੇਂ ਬੈਬਕ ਕੁਮਾਰ ਜੁੜਾ ਚੀਫ ਮਿਨਿਸਟਰ ਸਾਬਕਾ ਚੀਫ ਮਿਨਿਸਟਰ ਕੇਜਰੀਵਾਲ ਸਾਹਿਬ ਦਾ ਵੈਸਲੀ ਰਿਹਾ ਹੈ ਔਰ ਜਿਹੜਾ ਅੰਦਰ ਫਿਰ ਜੇਲ੍ਹ 'ਚ ਵੀ ਰਹਿ ਕੇ ਆਇਆ ਜਿਨੇ ਦਿੱਲੀ ਦੇ ਚੇਅਰਪਰਸਨ ਮੈਂਬਰ ਪਾਰਲੀਮੈਂਟ ਸ਼ਵਤੀ ਮਹੀਵਾਲਾ ਬੜਾ ਮਿਸਬਿਹੇਵ ਕੀਤਾ ਸੀ ਔਰ ਉਹਦੇ ਤੇ ਪਰਚਾ ਵੀ ਦਰਜ ਹੋਇਆ ਸੀ ਉਹਨੂੰ ਕਈ ਮਹੀਨੇ ਅੰਦਰ ਰਹਿਣਾ ਪਿਆ ਮੇਰਾ ਕਹਿੰਦਾ ਪਾ ਦਿੱਲੀ ਦਾ ਰਹਿਣ ਵਾਲਾ ਦਿੱਲੀ ਦਾ ਵਸਿੰਦਾ ਜਿਹਦੇ ਤੇ ਧੀਆਂ ਪੈਗਾਂ ਦੇ ਨਾਲ ਪਦਸ਼ੁਕਤੀ ਕਰਨ ਤੇ ਪਰਚੇ ਦਰਜ ਹੋਲ ਇਨਜਾਮ ਲੱਗੇ ਹੋਣ ਉਹ ਜੇਬ 'ਚ ਰਹਿਣਾ ਪਿਆ ਹੋਵੇ ਉਸ ਬੰਦੇ ਨੂੰ ਪੰਜਾਬ ਦੀ ਸਰਕਾਰ ਦੀ ਇਹ ਜੀ ਕੀ ਮਜਬੂਰੀ ਹੋ ਗਈ ਹੈ ਕਿ ਉਹ ਲੋ Z+ ਸਿਕਿਉਰਿਟੀ ਪੰਜਾਬ ਪੁਲਿਸ ਨੂੰ ਪ੍ਰੋਵਾਈਡ ਕਰੂਗੀ ਰਹਿੰਦਾ ਉਹ ਦਿੱਲੀ 'ਚ ਆ ਧੀਆਂ ਪਹਿਣਾ ਨਾਲ ਬਦਸਲੂਕੀ ਤੇ ਉਸ ਤੇ ਪਰਚਾ ਦਰਜ ਹੈ ਫॉर ਆਊਟਰੇਜਿੰਗ ਅ ਮੋਡਸਟੀ ਆਫ ਅ ਫॉर ਊਮਨ ਉਹ ਇਨਸਾਨ ਉਨ ਜੈਡ ਪਲੱਸ ਪੰਜਾਬ ਪੁਲਿਸ ਦੀ ਸਿਕਿਉਰਿਟੀ ਦਿੱਲੀ ਦੇ ਰਹਿਣ ਵਾਲਿਆਂ ਨੂੰ ਪ੍ਰੋਟੈਕਸ਼ਨ ਦਊਂ। ਪੰਜਾਬ ਦੇ ਖਜ਼ਾਨੇ ਦੇ ਅੱਗੇ ਹਾਲਾਤ ਕੀ ਨੇ ਤੁਸੀਂ ਸਾਰੇ ਜਾਣਦੇ ਹੋ। 4 ਲੱਖ ਕਰੋੜ ਦਾ ਪੰਜਾਬ ਕਰ ਜਾਈ ਹੈ। ਪੰਜਾਬ 'ਚ ਲੋ ਐਂਡ ਆਰਡਰ ਟੈਚਨਾਸ਼ ਹੋ ਗਿਆ ਪੰਜਾਬੀਆਂ ਜਿਹੜੇ ਪੰਜਾਬ ਦੇ ਟੈਕਸ ਪੇਅਰਸ ਨੇ ਜਿਹੜੇ ਪੰਜਾਬ ਦੇ ਖਜ਼ਾਨੇ 'ਚ ਟੈਕਸ ਅਦਾ ਕਰਦੇ ਨਹੀਂ ਜਿਹੜੇ ਪੰਜਾਬ ਦੇ ਵਸਿੰਦਿਆਂ ਨੂੰ ਤਾਂ ਤੁਸੀਂ ਸਿਕਿਉਰਿਟੀ ਤੇ ਸੇਫਟੀ ਪਰਿਵਾਰਿਕ ਨਹੀਂ ਕਰ ਪਾਰੇ ਰੋਜ਼ ਜੋ ਗੈਂਗਸਟਰ ਦਾ ਦੇ ਫਰੋਤੀਆ ਦੇ ਟਾਰਗੇਟ ਕਿਲਿੰਗ ਦੇ ਸ਼ਿਕਾਰ ਹੁੰਦੇ ਆ ਬੜੀ ਉਹਨੇ ਥੋੜੇ ਚਿਰ ਪਹਿਲਾਂ ਹੀ ਜਿਹੜੇ ਬੰਬ ਪੁਲਾਹਸਤਾਨਿਆਂ 'ਚ ਹੋਏ ਆ ਜਾਂ ਜਿਹੜੇ ਜੈੰਤੀਪੁਰ ਮੇਰੇ ਹਲਕੇ 'ਚ ਨੇ ਪੱਕੂ ਜੈੰਤੀਪੁਰ ਦੇ ਘਰ 'ਚ ਗਰਨੇਡ ਦਾ ਹਮਲਾ ਹੋਇਆ ਹਿੰਦੂ ਸਿੱਖ ਏਕਤਾ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਰਕਾਰ ਸੁੱਤੀ ਮਗਰ ਦਿੱਲੀ ਕਿ ਇੱਕ ਇਨਸਾਨ ਨੂੰ ਸਿਕਿਉਰਿਟੀ ਦੇਣਿਆਂ ਨਾਲੇ ਬੜੀ ਜ਼ਰੂਰੀ ਸਿੱਧੂ ਮੂਸੇਵਾਲੇ ਦੀ ਤਾਂ ਵਟਰਾਉ ਕਰਤੀ ਜਿਹੜੇ ਕਹਿੰਦੇ ਸੀ ਵੀਆਈਪੀ ਕਲਚਰ ਖਤਮ ਕਰ ਦਿਆਂਗੇ ਆ ਜੋੜੇ ਰੱਬ ਭਗਵੰਦ ਜੀ ਕੋਈ ਸ਼ਰਮ ਕਰ ਲੋ ਬੇਸ਼ਰਮ ਇਨਸਾਨ ਥੋੜੇ ਤੋਂ ਵੱਧਾ ਕੋ ਹੋ ਨਹੀਂ ਸਕਦਾ ਵਾਈ ਵੁਡ ਯੂ ਨੀਡ ਟੂ ਗਿਵ ਥ ਬੈਂਕ ਸਿਕਿਉਰਿਟੀ ਉਹ ਦਿੱਲੀ ਦਾ ਰਹਿ ਵਾਲਾ ਕਿ ਉਹਨੂੰ ਕੋਈ ਖਤਰਾ ਦਿੱਲੀ ਪੁਲਿਸ ਉਹਦੀ ਸੇਫਟੀ ਐਂਡ ਸਿਕਿਉਰਿਟੀ ਇਨਸ਼ੋਰ ਕਰੂਗੀ ਵਾਈ ਸ਼ੁੱਡ ਥ ਪੀਪਲ ਆਫ ਪੰਜਾਬ ਪੇ ਫੋਰ ਇਹਨੂੰ ਤੁਸੀਂ ਜੈਡ ਪਲੱਸ ਸਿਕਿਉਰਿਟੀ ਦਾ ਮਤਲਬ ਹੈ ਕਿ ਇਹਨੂੰ 60 ਤੋਂ 70 ਮੁਲਾਜ਼ਮ ਤੁਸੀਂ ਰਾਉਂਡ ਦਾ ਕਲੌਕ ਇਹਨੂੰ ਦੋਗੇ ਘਰ ਦੇ ਲਈ 8 ਇਹਦੇ ਲਈ 8 ਇਹਦੇ ਪਰਿਵਾਰ ਲਈ 8 ਗੱਡੀਆਂ 8 ਚੱਲਣੀਆਂ ਇਹਦੇ ਨਾਲ ਲੱਖਾਂ ਦਾ ਖਰਚਾ ਹਰ ਮਹੀਨੇ ਤੇ ਹੋਊਗਾ ਕਿ ਇਹ ਜਸਟੀਫਾਈਡ ਹੈ ਕਿ ਨਹੀਂ ਸੋ ਮੈਂ ਇਸ ਐਕਸ਼ਨ ਨੂੰ ਪੰਜਾਬ ਸਰਕਾਰ ਦੇ ਭਗਵੰਤ ਮਾਨ ਦੇ ਹੋਮ ਮਿਨਿਸਟਰ ਹੋਣ ਦੇ ਨਾਤੇ ਕੰਡੈਮਨ ਕਰਦਾ ਥਾਣਿਆਂ 'ਚ ਤੁਹਾਡੀ ਪੁਲਿਸ ਨਹੀਂ ਜੇਲਾ ਚ ਤੁਹਾਡੇ ਤੋਂ ਕ੍ਰਾਈਮ ਰੁਕ ਨਹੀਂ ਗਿਆ ਹਾਲਾਤ ਪੰਜਾਬ ਦੇ ਇਡੇ ਮਾੜੇ ਹੋਏ ਆ ਲੋਕ ਛੱਡ ਛੱਡ ਪੰਜਾਬ ਤੋਂ ਇੰਡਸਟਰੀ ਬਾਹਰ ਜਾ ਰਹੀ ਹੈ ਮਗਰ ਯੂ ਆਰ ਓਨਲੀ ਵਾਟ ਟੂ ਸਟਿਕ ਟੂ ਯੋਰ ਚੇਅ ਤੁਹਾਡੀ ਕੁਰਸੀ ਬਚੀ ਰਵੇ ਚਮਚੀ ਮਾਰੀ ਜਾਵਾ ਦਿੱਲੀ ਦੀ ਦਿੱਲੀ ਦੇ ਰਿਮੋਟ ਕੰਟਰੋਲ ਉੱਤੇ ਚੱਲਾ ਦਿੱਲੀ ਨੂੰ ਖੁਸ਼ ਰੱਖਾ ਮਗਰ ਪੰਜਾਬ ਦੀ ਕੋਈ ਫਿਕਰ ਨਾ ਕਰਾਇ ਇਸ ਲਈ ਇਸ ਵਹਿਬ ਕੁਮਾਰ ਸਿਕਿਉਰਿਟੀ ਦੀ ਨਹੀਂ ਮੈਂ ਸਮੂਹ ਦਾ ਪੰਜਾਬੀਆਂ ਵਾਸਤੇ ਸਾਡੇ ਸਾਰਿਆਂ ਵਾਸਤੇ ਬੜੀ ਸ਼ਰਮ ਦੀ ਗੱਲ ਹੈ ਕਿ ਜਿਹੜੀ ਪੰਜਾਬ ਦੀ ਜੁਰਫੇਸ ਧਰਤੀ ਦੀ ਆ ਪੈਣਾ ਦਾ ਸਤਿਕਾਰ ਕਰਨ ਵਾਲੀ ਧਰਤੀ ਅੱਜ ਉਸ ਇਨਸਾਨ ਨੂੰ ਜੈਡ ਪਲੱਸ ਸਿਕਿਉਰਿਟੀ ਪ੍ਰੋਵਾਈਡ ਕਰੋਗੀ ਮੈਂ ਤਾਂ ਪੰਜਾਬ ਪੁਲਿਸ ਨੂੰ ਅਪੀਲ ਕਰਨਾ ਕਿ ਭਾਈ ਤੁਸੀਂ ਬਾਈਪਾਸ ਕਰੋ ਇਹ ਜੇ ਗਲਤ ਫੈਸਲਿਆਂ ਦਾ ਕਿ ਇਹ ਜੇ ਲੋਕਾਂ ਨੂੰ ਸਿਕਿਉਰਿਟੀ ਦੇਣ ਦਾ ਮਤਲਬ ਕੋਈ ਨਹੀਂ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ